ਬਠਿੰਡਾ ਦੇ ਅੰਦਰ ਦਰੱਖਤਾਂ ਨੂੰ ਪਿਆਰ ਕਰਨ ਵਾਲੀ ਇੱਕ ਸੁਸਾਇਟੀ ਵੱਲੋਂ ਕਰਵਾਇਆ ਗਿਆ ਸੀ ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਇੱਕ ਫਲਾਵਰ ਫੈਸਟੀਵਲ ਅਤੇ ਇੱਥੇ ਦਰੱਖਤਾਂ ਦਾ ਕੀਤਾ ਗਿਆ ਅਤੇ ਨਾਲ ਨਾਲ ਫੁੱਲਾਂ ਵਾਲੇ ਬੂਟਿਆਂ ਦਾ ਕੀਤਾ ਗਿਆ ਬਹੁਤ ਜ਼ਿਆਦਾ ਇੱਥੇ ਆਪਣਾ ਘਾਣ। ਮਾਮਲਾ ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਟਰੀ ਲਵਰ ਸੁਸਾਇਟੀ ਵੱਲੋਂ ਕਰਵਾਏ ਗਏ ਦੋ ਦਿਨਾਂ ਫਲਾਵਰ ਫੈਸਟੀਵਲ ਦਾ, ਜਿੱਥੇ ਇੱਥੇ ਬੂਟਿਆਂ ਦਾ ਬਹੁਤ ਜ਼ਿਆਦਾ ਘਾਣ ਕੀਤਾ ਕੀਤਾ ਗਿਆ, ਬੂਟਿਆਂ ਦੀ ਤੋੜ ਭੰਨ ਕੀਤੀ ਗਈ। ਇੱਥੇ ਜਿੱਥੇ ਰੋਜ਼ ਗਾਰਡਨ ਦੇ ਅੰਦਰ ਲੋਕ ਸਵੇਰੇ ਸਵੇਰੇ ਸੈਰ ਕਰਨ ਆਉਂਦੇ ਹਨ ਅਤੇ ਇੱਥੇ ਕਾਫੀ ਸਾਰੇ ਗੰਦਗੀ ਦੇ ਜਿਹੜੇ ਨੇ ਆਪਾਂ ਢੇਰ ਇੱਥੇ ਆਪਣੇ ਦੇਖਣ ਨੂੰ ਮਿਲੇ ਅਤੇ ਨਾਲ ਨਾਲ ਇਹਨਾਂ ਇਹਨਾਂ 'ਤੇ ਇਹ ਵੀ ਇਲਜ਼ਾਮ ਲੱਗੇ ਹਨ ਕਿ ਇਹਨਾਂ ਵੱਲੋਂ ਇਸ ਮੇਲੇ ਨੂੰ ਲੈ ਕੇ ਕਾਫੀ ਸਾਰੀ ਜਿਹੜੀ ਆਪਣਾ ਪੈਸੇ ਦੀ ਇਹਨਾਂ ਵੱਲੋਂ ਲੈਣ ਦੇਣ ਕੀਤਾ ਗਿਆ ਹੈ, ਕਿਉਂਕਿ ਇਹਨਾਂ ਵੱਲੋਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਮੇਲੇ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਇੱਕ ਦੁਕਾਨ ਦੇ ਮਗਰ ਲਿਆ ਗਿਆ ਅਤੇ ਲੋਕਾਂ ਦੇ ਵਿੱਚ ਸ਼ਹਿਰ ਦੇ ਅੰਦਰ ਇਹ ਆਪਣਾ ਚਰਚਾ ਹੈ ਕਿ ਇਸ ਸੰਬੰਧੀ ਨਗਰ ਨਿਗਮ ਨੂੰ ਕੋਈ ਆਪਣਾ ਨਹੀਂ ਪਤਾ ਅਤੇ ਬਹੁਤ ਜ਼ਿਆਦਾ ਪੈਸੇ ਨੇ ਜਿਹੜਾ ਇਸ ਮੇਲੇ ਨੂੰ ਵੇਚਿਆ ਗਿਆ, ਜਿੱਥੇ ਇਸ ਆਪਣਾ ਸੁਸਾਇਟੀ ਵੱਲੋਂ ਇਹਦਾ ਨਾਂ ਟਰੀ ਲਵਰ ਸੁਸਾਇਟੀ ਦਾ ਆਪਣਾ ਰੱਖਿਆ ਗਿਆ, ਲੇਕਿਨ ਇਸ ਦੇ ਅੰਦਰ ਬੂਟਿਆਂ ਦੀ ਬਹੁਤ ਜ਼ਿਆਦਾ ਤੋੜ ਭੰਨ ਜਿਹੜੀ ਇਹਦੇ ਅੰਦਰ ਕੀਤੀ ਗਈ ਹੈ ਅਤੇ ਇੰਨੇ ਜ਼ਿਆਦਾ ਪੈਸੇ ਲੈਣ ਨੂੰ ਲੈ ਕੇ ਸ਼ਹਿਰ ਦੇ ਅੰਦਰ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਤੇ ਹੁਣ ਆਰਟੀਆਈ ਐਕਸਪਰਟ ਵੱਲੋਂ ਵੀ ਇਸ ਸੰਬੰਧੀ ਇੱਕ ਆਰਟੀਆਈ ਆਪਣਾ ਇਸ ਸੰਬੰਧੀ ਬਠਿੰਡਾ ਦੇ ਨਗਰ ਨਿਗਮ ਨੂੰ ਪਾਈ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕਿੰਨੇ ਪੈਸੇ ਇਹਨਾਂ ਵੱਲੋਂ ਇੱਕ ਦੁਕਾਨਦਾਰ ਤੋਂ ਲਏ ਗਏ ਤੇ ਲੋਕਾਂ ਦੇ ਵਿੱਚ ਕਿਉਂ ਇਸ ਸੰਬੰਧੀ ਰੋਸ ਪਾਇਆ ਜਾ ਰਿਹਾ।
ਹਾਂਜੀ।
ਬਠਿੰਡਾ।
ਨਾਮ ਹੈ ਤੁਹਾਡਾ?
ਮੇਰਾ ਨਾਮ ਦਿਨੇਸ਼ ਬੰਸਲ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਹਨੂਮਾਨਗੜ੍ਹ ਰਾਜਸਥਾਨ ਤੋਂ ਆਇਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਠਿੰਡੇ?
ਅ, ਬਠਿੰਡਾ ਰੋਜ਼ ਗਾਰਡਨ ਵਿੱਚ ਬਹੁਤ ਬੜੀਆ ਫਲਾਵਰ ਫੈਸਟੀਵਲ ਲੱਗਿਆ ਹੈ। ਲਾਸਟ ਈਅਰ ਵੀ ਆਰਗੇਨਾਈਜ਼ ਹੋਇਆ ਸੀਗਾ, ਲੇਕਿਨ ਇਸ ਵਾਰੀ ਜਿਹੜਾ ਲੈਵਲ ਦਾ ਆਰਗੇਨਾਈਜ਼ ਹੋਇਆ ਹੈ, ਬਹੁਤ ਅੱਛੇ ਲੈਵਲ ਦਾ ਆਰਗੇਨਾਈਜ਼ ਹੋਇਆ ਹੈ ਤੇ ਅਸੀਂ ਪਲਾਂਟਿੰਗ ਨੂੰ ਪ੍ਰਮੋਟ ਕਰਨ ਲਈ ਤੇ ਆਪਦੇ ਨਵੇਂ-ਨਵੇਂ ਪ੍ਰੋਡਕਟਸ ਲੈ ਕੇ ਆਏ ਹਾਂ ਤੇ ਅਸੀਂ ਆ ਵੀ ਅਨਾਉਂਸਮੈਂਟ ਕਰਨਾ ਚਾਹੁੰਦੇ ਹਾਂ ਵੀ ਅਸੀਂ ਆਉਣ ਵਾਲੇ ਚਾਰ ਪੰਜ ਮਹੀਨਿਆਂ ਵਿੱਚ ਇੱਥੇ ਆਪਦਾ ਸਟੋਰ ਓਪਨ ਕਰ ਰਹੇ ਹਾਂ।
ਕਿੰਨੇ ਦਿਨਾਂ ਦਾ ਮੇਲਾ ਜੀ?
ਹਾਂਜੀ, ਇਹ ਦੋ ਦਿਨਾਂ ਦਾ ਮੇਲਾ ਹੈਗਾ।
ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ?
ਰਿਸਪੌਂਸ ਬਹੁਤ ਅੱਛਾ ਹੈਗਾ। ਰਸ਼ ਦੇਖ ਕੇ ਤੁਸੀਂ ਲ- ਆਪਾਂ ਅੰਦਾਜ਼ਾ ਲਾ ਰਹੇ ਹੋ ਕਿ ਬਹੁਤ ਅੱਛੇ ਲੈਵਲ ਦਾ ਮੇਲਾ ਹੈਗਾ ਇਹ।
ਇਹ ਕਿੰਨੇ ਵਜੇ ਕਿੰਨੇ ਵਜੇ ਤੁਹਾਨੂੰ ਇੱਕ ਦੁਕਾਨ ਦੇ?
ਇਹ ਅਠਾਰਾਂ ਬਾਈ ਅਠਾਰਾਂ ਦੀ ਇੱਕ ਸ਼ਾਪ ਹੈਗੀ ਹੈ ਜੀ।
ਕਿੰਨਾ ਕਿਰਾਇਆ ਲੱਗਿਆ ਇਹਦਾ?
ਲਗਭਗ ਪੰਜਾਹ ਹਜ਼ਾਰ ਰੁਪਏ ਕਿਰਾਇਆ ਹੈਗਾ ਜੀ।
ਇੱਕ ਦੁਕਾਨ ਦਾ?
ਹਾਂਜੀ।
ਜਿਹੜੇ ਇੱਥੇ ਫੁੱਲ ਲੱਗੇ ਆ, ਉਹ ਵੀ ਇਹਨਾਂ ਨੇ ਖਰਾਬ ਕੀਤੇ ਆਪਦੇ ਤਾਂ ਜਿਹੜੇ ਇਹਨਾਂ ਨੇ ਫੁੱਲ ਵਿੱਚ ਡੇਢ ਡੇਢ ਦੋ ਦੋ ਗਮਲਾ ਗਮਲਾ ਵੇਚਿਆ। ਜਿਹੜੀ ਐਂਟਰੀ ਤੇ ਸੀ, ਐਂਟਰੀ ਤੇ ਵੀ ਯਾਨੀ ਕਿ ਪਲਾਸਟਿਕ ਦੇ ਫੁੱਲਾਂ ਨਾਲ ਸ਼ੁਰੂਆਤ ਕੀਤੀ ਗਈ। ਬਾਕੀ ਇਹਨਾਂ ਨੇ ਗੱਡੀਆਂ ਨਾਲ ਕੁਚਲਤੇ, ਜਿਹੜੀਆਂ ਕਿਆਰੀਆਂ ਬਣੀਆਂ ਹੋਈਆਂ ਤੁਸੀਂ ਦੇਖਿਓ, ਕਿਆਰੀਆਂ ਕੁਚਲਤੀਆਂ ਇਹਨਾਂ ਨੇ ਸਾਰਿਆਂ ਨੇ ਚੱਕ ਕੇ। ਬਾਕੀ ਜਿਹੜੀ ਕੰਟੀਨਾ ਹੈ, ਕੰਟੀਨਾ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਲੈਤਾ। ਇਹ ਕਮਰਸ਼ੀਅਲ ਜਗ੍ਹਾ ਤਾਂ ਹੈ ਨਹੀਂ ਗੀ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਇੱਥੇ ਨਾ ਰੋਜ਼ ਗਾਰਡਨ ਦਾ ਮੈਂ ਹੁਣ ਸਵੇਰੇ ਸਵੇਰੇ ਆਇਆਗਾ, ਦੇਖਦਾ ਮੈਂ ਨਾਸ ਮਾਰ ਕੇ ਰੱਖਤਾ ਸਭ, ਕਿਆ- ਕਿਆਰੀਆਂ ਮਿੱਧਤੀਆਂ ਨੇ ਗੱਡੀਆਂ ਨਾਲ, ਕਾਰਾਂ ਨਾਲ। ਰੋਜ਼ ਗਾਰਡਨ ਦਾ ਬੁਰਾ ਹਾਲ, ਗੰਦ ਲਹਿਦਾ ਪਵਾਤਾ ਜੀ ਇਹਨਾਂ ਨੇ। ਇਹ ਜਗ੍ਹਾ ਕਿਤੇ ਖੁੱਲੀ ਜਗ੍ਹਾ 'ਚ ਹੋਣਾ ਚਾਹੀਦਾ, ਇੱਥੇ ਤਾਂ ਸਹੀ ਨਹੀਂ ਹੋਇਆ ਜੀ, ਬਹੁਤ ਖਰਾਬ ਕਰਤਾ ਜੀ ਇਹਨੇ ਰੋਜ਼ ਗਾਰਡਨ।
ਦੇਖੋ ਜੀ, ਕੱਲ ਆਏ ਸੀ ਅਸੀਂ ਸੰਡੇ ਸੰਡੇ ਨੂੰ ਅਸੀਂ ਥੋੜਾ ਜਿਹਾ ਹੀ ਦੇਖਿਆ, ਬਾਹਲਾ ਨਹੀਂ ਦੇਖਿਆ ਵੀ ਇਹਨਾਂ ਦੀ ਭਰੀ ਹੋਈ ਜੀਪ ਪੂਰੀ ਸਮਾਨ ਦੀ। ਇਹਨਾਂ ਨੇ ਉਹ ਕਮਜ਼ੋਰ ਪੁੱਲ ਹੈ, ਉਹ ਕਮਜ਼ੋਰ ਪੁੱਲ ਤੋਂ ਹੀ ਲੰਘਾਈ ਤੇ ਅਸੀਂ ਸਿਕਿਉਰਿਟੀ ਗਾਰਡ ਨੂੰ ਕਹਿ ਕੇ ਰੋਕੀ, ਫਿਰ ਉਹਨਾਂ ਨੂੰ ਵਾਰਨਿੰਗ ਦਿੱਤੀ ਵੀ ਅੱਜ ਤਾਂ ਲੰਘਾ ਲਈ, ਹੁਣ ਨਾ ਲੰਘਾਈ ਇਸ ਤੋਂ ਬਾਅਦ। ਇੰਨੀ ਗੱਲ ਅਸੀਂ ਜ਼ਰੂਰ ਕਹੀ ਹੈ। ਫੁੱਲ ਵੀ ਬਹੁਤ ਮਿੱਧੇ ਗਏ ਹੈ ਤੇ ਜਿਹੜੀ ਆ ਪ੍ਰਦਰਸ਼ਨੀ ਲਾਉਂਦੇ ਇਹ ਬਾਹਰੋਂ ਬਾਹਰ ਲਾਈ ਜਾਵੇ, ਕਦੇ ਵੀ ਰੋਜ਼ ਗਾਰਡਨ 'ਚ ਨਾ ਲਾਈ ਜਾਵੇ, ਬਸ ਜੀ।
ਛੱਡ ਦਿਓ, ਛੱਡ ਦਿਓ। ਹਾਂਜੀ, ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹੈਪੀ ਸਿੰਘ ਇਨਸਾਨ ਹੈ।
ਜੀ ਹੈਪੀ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕਿ ਕੱਲ ਦਾ ਦੋ ਦਿਨ ਮੇਲਾ ਚੱਲੇ ਗਿਆ, ਕਿੰਨਾ ਕੁ ਜਿਹੜਾ ਲਾਭਾ?
ਦੇਖੋ ਜੀ, ਮੇਲਾ ਤਾਂ ਬਹੁਤ ਅੱਛਾ ਹੁੰਦਾ ਹੈ ਕਰਵਾਇਆ ਜਿਨ੍ਹਾਂ ਨੇ, ਪਰ ਇਹ ਮੇਲੇ ਕਿਸੇ ਹੋਰ ਜਗ੍ਹਾ ਤੇ ਵੀ ਕੀਤੇ ਜਾ ਸਕਦੇ ਨੇ, ਕਿਉਂਕਿ ਇਹ ਪਬਲਿਕ ਲਈ ਹੈ, ਇਹ ਕੁਦਰਤ ਹੈ। ਕਹਿੰਦੇ ਬਲਿਹਾਰੀ ਕੁਦਰਤ ਵਸਿਆ। ਅਸੀਂ ਬਲਿਹਾਰੀ ਕੁਦਰਤ ਵਸੇ ਦਾ ਗੁਰੂ ਸਾਹਿਬਾਂ ਨੇ ਲਿਖਿਆ ਹੋਇਆ ਹੈ ਕਿ ਬਲਿਹਾਰੀ ਕੁਦਰਤ ਵਸਿਆ, ਤੇ ਆਪਾਂ ਕੁਦਰਤ ਨੂੰ ਦੀ ਦੇਖਭਾਲ ਕਰਨੀ ਹੈ, ਉਹਦੀ ਸਾਫ਼ ਸੁਥਰਤਾ, ਉਹਦੀ ਸੁੰਦਰਤਾ ਨੂੰ ਉਵੇਂ ਕਾਇਮ ਰੱਖਣਾ ਹੈ। ਪਰ ਇੱਥੇ ਅਸੀਂ ਦੇਖਿਆ ਹੈ, ਟੈਂਟ ਲਾਏ ਗਏ, ਫੁੱਲਾਂ ਦਾ ਨੁਕਸਾਨ ਹੋਇਆ ਹੈ, ਕੁਝ ਪੇੜਾਂ ਦਾ ਵੀ ਨੁਕਸਾਨ ਹੋਇਆ ਹੈ ਤੇ ਗੰਦਗੀ ਵੀ ਬਹੁਤ ਪਾਈ ਗਈ ਹੈ, ਜਿਹੜੀ ਮੈਨੂੰ ਲੱਗਦਾ ਪੰਜ ਚਾਰ ਦਿਨ ਸਾਫ਼ ਹੀ ਨਹੀਂ ਹੋਣੀ। ਪੰਜ ਚਾਰ ਦਿਨ ਇਹ ਸਾਫ਼ ਨਹੀਂ ਹੋਣੀ। ਤੇ ਅਸੀਂ ਰੋਜ਼ਾਨਾ ਸਵੇਰ ਸਵੇਰ ਆਉਂਦੇ ਹਾਂ, ਕੁਦਰਤ ਦੇ ਆਨੰਦ ਮਾਣਨ ਆਉਂਦੇ ਹਾਂ। ਇੱਥੇ ਦੇ ਜੀਵ ਪੰਛੀ ਉਹ ਗੰਦ ਖਾ ਰਹੇ ਨੇ, ਜਿਨ੍ਹਾਂ ਨੂੰ ਕਿ ਇਹ- ਇਹੋ ਜਿਹਾ ਕੁਝ ਖਾਣ ਦੀ ਆਦੀ ਨਹੀਂ ਹੈ। ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਸਰਕਾਰਾਂ ਇਹ ਟੀਚਾ ਕਰਕੇ ਕਰਦੀਆਂ ਨਾ ਕਿ ਅਸੀਂ ਵੋਟ ਬੈਂਕ ਹੈ ਜਾਂ ਉਹ ਹੈ, ਐਸਾ ਕੁਝ ਕੁਦਰਤ ਨਾਲ ਖਿਲਵਾੜ ਨਾ ਕਰਨ ਪਲੀਜ਼। ਇਹ ਇਹੋ ਜਿਹਾ ਕੰਮ ਕਿਤੇ ਗਰਾਊਂਡ ਹੋਰ ਮਿੱਥੇ ਜਾਣ, ਇਹ ਇਹਨਾਂ ਚੀਜ਼ਾਂ ਨੂੰ, ਗਰਾਊਂਡਾਂ ਨੂੰ ਨਾ ਪਲੀਜ਼ ਨਾ ਵਰਤੋ। ਇਸ ਨੂੰ ਕੁਦਰਤ ਦੇ ਭਾਣੇ ਨੂੰ ਕੁਦਰਤ ਤਰ੍ਹਾਂ ਦੇ ਨਾਲ ਹੀ ਚੱਲਣ ਦਿਓ, ਕੁਦਰਤ ਦਾ ਆਨੰਦ ਲਓ।
ਅ, ਹਾਂਜੀ, ਗੁੱਡ ਮਾਰਨਿੰਗ ਜੀ, ਰਾਮ ਰਾਮ। ਮੈਂ ਤਾਂ ਪਹਿਲਾਂ ਹੀ ਲਾਈਵ ਪਾ ਕੇ ਹਟੀ ਹਾਂ ਤੁਹਾਡੇ ਤੋਂ, ਤੁਸੀਂ ਤਾਂ ਹੁਣ ਆਏ ਹੋ, ਮੈਂ ਤੋਂ ਪਹਿਲਾਂ ਹੀ ਦੇਖਿਆ। ਮੇਰਾ ਮਨ ਬੜਾ ਖਰਾਬ ਹੋਇਆ ਕਿਉਂਕਿ ਰੋਜ਼ ਗਾਰਡਨ ਤਾਂ ਇੱਕ ਆਪਣਾ ਅਟਰੈਕਸ਼ਨ ਸੀ ਬਠਿੰਡਾ ਦਾ, ਸਭ ਤੋਂ ਵਧੀਆ ਜਗ੍ਹਾ ਸੀ ਜਿੱਥੇ ਲੋਕ ਆਉਂਦੇ ਆ, ਸੈਰ ਕਰਨ ਵੀ ਆਉਂਦੇ ਆ, ਬੱਚਿਆਂ ਨੂੰ ਫੁੱਲ ਦਿਖਾਉਣ ਵੀ ਆਉਂਦੇ ਆ। ਇੱਕ ਰੋਜ਼ ਗਾਰਡਨ ਤਾਂ ਸੀ, ਪਰ ਮੈਨੂੰ ਬੜਾ ਦੁੱਖ ਹੈ ਕਿ ਪਿਛਲੇ ਦੋ ਦਿਨਾਂ ਤੋਂ ਜੋ ਫਲਾਵਰ ਮੇਲਾ ਲੱਗਿਆ ਹੈ, ਇਹ ਆਪਣਾ ਇਹਨਾਂ ਦਾ ਜਿਹੜਾ ਮੋਟਿਵ ਹੈ ਮੈਨੂੰ ਲੱਗਦਾ ਉਸ ਤੋਂ ਹੀ ਭਟਕ ਗਏ। ਜਦੋਂ ਇਹਨਾਂ ਨੇ ਪਹਿਲੀ ਵਾਰ ਲਗਾਇਆ, ਸਾਨੂੰ ਵੀ ਬਹੁਤ ਅੱਛਾ ਲੱਗਿਆ ਵੀ ਚਲੋ ਬਠਿੰਡਾ 'ਚ ਇਸ ਤਰ੍ਹਾਂ ਦੇ ਫੈਸਟੀਵਲ ਹੋਣੇ ਚਾਹੀਦੇ ਆ, ਬਹੁਤ ਵਧੀਆ ਪਹਿਲ ਹੈ, ਹੈ ਨਾ। ਉਦੋਂ ਠੀਕ ਵੀ ਸੀਗਾ, ਮਤਲਬ ਫਲਾਵਰਸ ਦਿਖਾਏ ਸੀ, ਬਹੁਤ ਵੈਰਾਈਟੀ ਸੀਗੀਆਂ, ਪਰ ਇਹ ਇਹਨੇ ਹੁਣ ਕੁਛ ਇਸ ਵਾਰ ਹੋਰ ਰੂਪ ਲੈ ਲਿਆ ਵੀ ਜੋ ਜੋ ਮੈਨੂੰ ਲੱਗਿਆ, ਹੈ ਨਾ, ਤਾਂ ਮੈਨੂੰ ਬ- ਬ- ਵਧੀਆ ਨੀ ਲੱਗਿਆ। ਇਹ ਜਿਹੜਾ ਮੇਲਾ ਸੀਗਾ, ਇਹ ਜਿਵੇਂ ਆਮ ਗਰਾਊਂਡਾਂ 'ਚ ਮੇਲੇ ਲੱਗਦੇ ਆ, ਫੂਡ ਈਟੇਬਲ ਦੀਆਂ ਸਟਾਲਾਂ ਹੀ ਬਹੁਤ ਸੀ, ਪੰਜਾਹ ਸੱਠ ਹੋਣਗੀਆਂ, ਸ਼ਾਪਿੰਗ ਕੰਪਲੈਕਸ ਸੀ। ਫਲਾਵਰ ਮੇਲਾ ਘੱਟ, ਦੂਸਰਾ ਮੇਲਾ ਮੈਨੂੰ ਜ਼ਿਆਦਾ ਨਜ਼ਰ ਆਇਆ, ਤਾਂ ਮੇਰਾ ਮਨ ਬਹੁਤ ਦੁਖੀ ਹੋਇਆ ਅੱਜ ਰੋਜ਼ ਗਾਰਡਨ 'ਚ ਆ ਕੇ ਵੀ ਜਗ੍ਹਾ ਜਗ੍ਹਾ ਤੇ ਮਤਲਬ ਗੰਦਗੀ ਹੈ, ਡਾਈਪਰ ਵੀ, ਇੱਥੋਂ ਤੱਕ ਕਿ ਡਾਈਪਰ ਪਏ ਆ ਲੋਕਾਂ ਦੇ। ਮੈਨੂੰ ਇਹ ਵਧੀਆ ਨਹੀਂ ਲੱਗਿਆ।
ਤਾਂ ਹੋ ਸਕਦਾ ਵੀ ਮੈਂ ਗਲਤ ਹੋਵਾਂ, ਮੇਰੇ ਨਾਲ ਕੋਈ ਸਹਿਮਤ ਨਾ ਹੋਵੇ, ਤਾਂ ਪਰ ਮੈਨੂੰ ਲੱਗਦਾ ਵੀ ਲੋਕਾਂ ਨੂੰ ਇਹ ਗੱਲਾਂ ਵੀ ਦੇਖਣੀ ਚਾਹੀਦਾ, ਇਗਨੋਰ ਨਹੀਂ ਕਰਨਾ ਚਾਹੀਦਾ। ਤਾਂ ਮੇਰੀ ਮਿਊਨਿਸਪਲ ਕਾਰਪੋਰੇਸ਼ਨ ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੈ ਕਿ ਅੱਗੇ ਤੋਂ ਉਹ ਇਹੋ ਜਿਹੇ ਮੇਲੇ ਲਵਾਉਣ ਤੋਂ ਪਹਿਲਾਂ ਪਲੀਜ਼ ਜ਼ਰੂਰ ਦੇਖਣ। ਦੇਖੋ, ਇੱਥੇ ਡਾਕਟਰਸ ਵੀ ਐਡੇ ਐਡੇ ਸਪਾਂਸਰ ਕਰਦੇ ਆ, ਮੈਂ ਦੇਖਿਆ। ਜੇ ਆਪਾਂ ਡਾਕਟਰ ਨੂੰ ਕਿਸੇ ਨੂੰ ਪੰਜ ਹਜ਼ਾਰ ਰੁਪਏ ਛੱਡਣ ਨੂੰ ਕਹਿ ਦਈਏ, ਉਹ ਬਿਲਕੁਲ ਨਹੀਂ ਛੱਡਦੇ। ਦੇਖੋ, ਉਹ ਕੰਮ ਤਾਂ ਕਰਦੇ ਨਹੀਂ। ਇੱਥੇ ਉਹਨਾਂ ਨੇ ਮੈਂ ਸੁਣਿਆ ਲੱਖ ਲੱਖ, ਦੋ ਦੋ ਲੱਖ ਰੁਪਏ। ਚਲੋ, ਮੈਨੂੰ ਇਹ ਕਹਿਣਾ ਤਾਂ ਨਹੀਂ ਚਾਹੀਦਾ, ਪਰ ਸਾਰੇ ਸਮਝਦਾਰ ਹੁੰਦੇ ਆ। ਪਰ ਜੋ ਮੈਂ ਫੀਲ ਕੀਤਾ ਤਾਂ ਮੈਂ ਉਹੀ ਬੋਲ ਰਹੀ ਹਾਂ, ਕਿਉਂਕਿ ਅਮ, ਮੈਨੂੰ ਇਹ ਸਾਰਾ ਕੁਝ ਵਧੀਆ ਨਹੀਂ ਲੱਗਿਆ। ਤਾਂ ਜਿਹੜਾ ਇਹ ਫਲਾਵਰ ਮੇਲਾ, ਜੇ ਸਿਰਫ ਫਲਾਵਰ ਤੱਕ ਰਹਿੰਦਾ, ਈਟੇਬਲਸ ਲਗਾਉਣੀਆਂ ਸਟਾਲਾਂ ਤਾਂ ਦੂਰ, ਈਵਨ ਜਿਹੜੇ ਅੱਛੇ ਸ਼ਹਿਰਾਂ 'ਚ।
ਨਹੀਂ, ਇਹਦੇ ਨਾਲ ਜੇ ਇਹਦੇ ਨਾਲ ਦੇਖੀਏ, ਨਗਰ ਨਿਗਮ ਦਾ ਅਧਿਕਾਰ ਨਹੀਂ ਸੀਗਾ ਵੀ ਇਸ ਨੂੰ ਕਲੀਅਰ ਕਰਾਉਣਾ ਚਾਹੀਦਾ ਸੀ, ਰਾਤੇ ਰਾਤ ਸਫਾਈ ਹੋਣੀ ਚਾਹੀਦੀ ਸੀ।
ਬਿਲਕੁਲ ਜੀ, ਕਰਾਉਣਾ ਤਾਂ ਚਾਹੀਦਾ ਹੀ ਹੈ। ਜਿਨ੍ਹਾਂ ਨੇ ਇਹ ਮੇਲਾ ਲਗਾਇਆ, ਜਿਹੜੇ ਆਰਗੇਨਾਈਜ਼ਰ ਹੈ, ਉਹਨਾਂ ਦੀ ਹੀ ਡਿਊਟੀ ਬਣਦੀ ਸੀ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਇਹ ਕਲੀਅਰ ਕਰਾਉਂਦੇ, ਪਰ ਇਹ ਨਹੀਂ ਹੋਇਆ। ਤਾਂ ਇਹੀ ਬਹੁਤ ਜਿਹੜੀਆਂ ਕਮੀਆਂ ਹੈਗੀਆਂ। ਲੋਕ ਸਾਰੇ ਦੇਖੋ ਮੂੰਹ ਨੱਕ ਮੂੰਹ ਬੰਨ ਕੇ, ਦੇਖੋ ਤੁਸੀਂ ਦੇਖ ਸਕਦੇ ਹੋ, ਤੁਰੇ ਤਾਂ ਫਿਰਦੇ ਆ ਪਰ ਬੋਲਦਾ ਕੋਈ ਨਹੀਂ। ਇਹੀ ਮਤਲਬ ਲੋਕਾਂ ਨੂੰ ਬੋਲਣਾ ਚਾਹੀਦਾ ਅੱਗੇ ਆ ਕੇ, ਜੋ ਗਲਤ ਹੈ ਉਹਨੂੰ ਗਲਤ ਕਹਿਣਾ ਚਾਹੀਦਾ। ਮੈਂ ਇਹੀ ਕਹੂੰਗੀ ਸ਼ਹਿਰ ਵਾਸੀਆਂ ਨੂੰ ਵੀ ਵੀ ਮਤਲਬ ਤੁਸੀਂ ਗਲਤ ਨੂੰ ਗਲਤ, ਸਹੀ ਠੀਕ ਹੈ। ਮੇਲਾ ਬਹੁਤ ਵਧੀਆ ਹੁੰਦਾ, ਨੋ ਡਾਊਟ ਕਿ ਅੱਛੀ ਗੱਲ ਹੈ। ਬਠਿੰਡੇ 'ਚ ਇਹ ਮਤਲਬ ਪਹਿਲ ਸੀ, ਬਹੁਤ ਵਧੀਆ ਪਹਿਲ ਸੀਗੀ, ਪਰ ਹੁਣ ਜਿਹੜਾ ਇਹਦਾ ਰੂਪ ਕੁਛ ਮੈਂ ਹੋਰ ਹੀ ਦੇਖਿਆ ਤਾਂ ਉਹ ਵਧੀਆ ਨਹੀਂ ਲੱਗਿਆ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਹੈ ਅ, ਜਿਹੜੀ ਤੁਸੀਂ ਕਿ ਆਰਟੀਆਈ ਪਾਈ ਸੀ ਫਲਾਵਰਸ ਤੇ?
ਹਾਂ ਸਰ, ਮੇਰਾ ਨਾਮ ਸੰਜੀਵ ਗੋਇਲ ਹੈ ਜੀ, ਬਠਿੰਡਾ ਦਾ ਰਹਿਣ ਵਾਲਾ। ਅਤੇ ਕੁਛ ਦਿਨ, ਦੋ ਦਿਨ ਤਿੰਨ ਦਿਨ ਪਹਿਲਾਂ ਇੱਕ ਇੱਥੇ ਇੱਕ ਬਠਿੰਡਾ ਫਲਾਵਰ ਫੈਸਟੀਵਲ ਹੋਇਆ ਸੀ ਰੋਜ਼ ਗਾਰਡਨ ਦੇ ਵਿੱਚ, ਜੋ ਕਿ ਕਾਰਪੋਰੇਸ਼ਨ ਅਤੇ ਇੱਕ ਸੁਸਾਇਟੀ ਦੇ ਸਹਿਯੋਗ ਨਾਲ ਸਾਂਝਾ ਉਪਰਾਲਾ ਕੀਤਾ ਗਿਆ ਸੀ।
ਜੀ।
ਤਾਂ ਕਿ ਉਹਨਾਂ ਦਾ ਉਪਰਾਲਾ ਮਕਸਦ ਸੀ ਵੀ ਲੋਕਾਂ ਨੂੰ ਗਰੀਨਰੀ ਨਾਲ ਜੋੜਨਾ, ਇਨਵਾਇਰਮੈਂਟ ਵਾਸਤੇ ਜਾਣਕਾਰੀ ਦੇ ਨਾਲ ਅਵੇਅਰ ਕਰਨਾ ਲੋਕਾਂ ਨੂੰ ਅਤੇ ਲੋਕ ਇਸ ਚੀਜ਼ ਨਾਲ ਜੁੜਨ। ਅਤੇ ਉਹਦੇ ਵਿੱਚ ਕੀ ਦੇਖਿਆ ਗਿਆ ਕਿ ਸਾਰੇ ਮੀਡੀਆ ਨੂੰ ਕੀ ਬਠਿੰਡਾ ਵਾਸੀਆਂ ਨੂੰ ਵੀ ਪਤਾ ਹੈ ਵੀ ਜੋ ਕੁਛ ਉੱਥੇ ਫਲਾਵਰ ਫੈਸਟੀਵਲ ਦੇ ਵਿੱਚ ਹੋਇਆ, ਉਹਦੇ ਵਿੱਚ ਆਰਟੀਫਿਸ਼ਅਲ ਫਲਾਵਰ ਉੱਥੇ ਜ਼ਿਆਦਾ ਉਹਨਾਂ ਦੇ ਪੇਸ਼ ਕੀਤੀ ਦਿਖਾਏ ਗਏ ਅਤੇ ਉਹਦੇ ਵਿੱਚ ਕਾਫੀ ਜਿਹੜਾ ਜੀ ਰੋਜ਼ ਗਾਰਡਨ ਦੇ ਵਿੱਚ ਗਰੀਨਰੀ ਸੀਗੀ ਜਾਂ ਘਾਹ ਸੀਗਾ ਜਾਂ ਫੁੱਲ ਬੂਟੇ ਸੀ, ਕਾਫੀ ਜਿਹੜਾ ਡੈਮੇਜ ਹੋਇਆ, ਮਿੱਧੇ ਗਏ, ਲਤਾੜੇ ਗਏ ਹੈ, ਘਾਹ ਦੇ ਵੀ ਕਾਫੀ ਨੁਕਸਾਨ ਹੋਇਆ ਅਤੇ ਬਿਜਲੀ ਦੀ ਵੀ ਉੱਥੇ ਚੋਰੀ ਕੀਤੀ ਗਈ ਹੈ। ਕੱਲ੍ਹ ਮੀਡੀਆ ਵਾਲਿਆਂ ਨੂੰ ਕੁਛ ਕਰਮੀਆਂ ਨੇ ਤੁਹਾਡੇ ਭਾਈ ਸਾਹਮਣੇ ਦਿਖਾਇਆ ਸੀ ਬਰਾਬਰ ਨੇ। ਹੁਣ ਉਹਦੇ ਵਿੱਚ ਅਤੇ ਜਿਹੜੇ ਕਿ ਸਪੋਂਸਰ ਸੀਗੇ, ਕਾਫੀ ਸਪੋਂਸਰ ਵੀ ਲਿੱਤੇ ਗਏ ਸੀ, ਉਹਨਾਂ ਸਪੋਂਸਰਸ਼ਿਪ ਵੀ ਲਿੱਤੀ ਗਈ ਹੈ ਉਹਨਾਂ ਤੋਂ। ਅਤੇ ਉਸ ਤੋਂ ਇਲਾਵਾ ਜਿਹੜੀ ਉੱਥੇ ਸੱਤਰ ਤੋਂ ਅੱਸੀ ਲਗਭਗ ਸਟਾਲਾਂ ਲੱਗੀਆਂ ਸੀਗੀਆਂ ਅਤੇ ਉਹ ਸਟਾਲਾਂ ਤੋਂ ਵੀ ਕਿਸ ਤੋਂ ਪੱਚੀ ਹਜ਼ਾਰ, ਕਿਸ ਤੋਂ ਤੀਹ ਹਜ਼ਾਰ, ਕਿਸ ਤੋਂ ਚਾਲੀ ਹਜ਼ਾਰ, ਪੰਜਾਹ ਹਜ਼ਾਰ ਰੁਪਏ ਤੱਕ ਵੀ ਉਹਨਾਂ ਤੋਂ ਸੁਣਨ 'ਚ ਆਇਆ ਵੀ ਇਹ ਚਾਰਜ ਲਿੱਤੇ ਗਏ ਦੋ ਦਿਨ ਦੇ ਸਟਾਲ ਲਗਾਉਣ 'ਤੇ ਉੱਥੇ। ਅਤੇ ਪਰ ਜਦ ਕਿ ਉਹਦੇ ਵਿੱਚ ਦੇਖੋ ਤੁਸੀਂ ਉਹ ਉਹਨੂੰ ਕਮਰਸ਼ੀਅਲ ਐਕਟੀਵਿਟੀ ਬਣਾ ਕੇ ਰੱਖ ਦਿੱਤਾ ਗਿਆ ਫਲਾਵਰ ਫੈਸਟੀਵਲ ਨੂੰ, ਅਤੇ ਉਹਦੇ ਵਿੱਚ ਉਹਦੇ ਉੱਥੇ ਗੱਡੀਆਂ ਖੜ੍ਹੀਆਂ, ਕਾਰਾਂ ਦੀ ਏਜੰਸੀ ਦਾ ਉੱਥੇ ਐਗਜੀ ਉਹ ਐਡ ਕਰ ਰਹੀ ਹੈ, ਨੁਮਾਇਸ਼ ਲੱਗ ਰਹੀ ਵੀ ਇਹ ਚੀਜ਼ ਫਲਾਵਰ ਫੈਸਟੀਵਲ ਨਾਲ ਰਿਲੇਟਡ ਨਹੀਂ ਸੀ। ਅਤੇ ਇੱਥੇ ਕਿਤੇ ਮੈਨੂੰ ਲੱਗਦਾ ਨਗਰ ਨਿਗਮ ਦੀ ਅਣਗਹਿਲੀ ਹੈ ਵੀ ਉੱਥੇ ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਚਾਹੀਦਾ ਸੀ ਅਤੇ ਸਾਰਾ ਕੰਮ ਉਹਨਾਂ ਨੂੰ ਆਪਦੀ ਦੇਖ ਰੇਖ ਦੇ ਵਿੱਚ ਕਰਨਾ ਚਾਹੀਦਾ ਸੀ, ਤਾਂ ਕਿ ਨਾ ਤਾਂ ਉੱਥੇ ਗਰੀਨਰੀ ਦਾ ਨੁਕਸਾਨ ਹੋਵੇ। ਅਤੇ ਜੋ ਉੱਥੇ ਤੁਸੀਂ ਦੇਖਿਆ ਕਾਫੀ ਟੈਂਟ ਲੱਗੇ, ਘਾਹ ਦੇ ਉੱਤੇ ਜਿਹੜੀ ਗੱਡੀਆਂ ਦੋ ਦੋ ਦਿਨ ਫਿਰਦੀਆਂ ਰਹੀਆਂ, ਤੁਰਦੀਆਂ ਰਹੀਆਂ, ਜੋ ਉੱਥੇ ਗੰਦਗੀ ਪਈ ਹੈ, ਜੋ ਉੱਥੇ ਫੁੱਲ ਬੂਟਿਆਂ ਨਾਲ ਇਹਦਾ ਫਲਾਵਰਾਂ ਦਾ ਨੁਕਸਾਨ ਹੋਇਆ, ਗਰੀਨਰੀ ਦਾ ਨੁਕਸਾਨ ਹੋਇਆ, ਵੀ ਇਹ ਚੀਜ਼ ਸਹੀ ਨਹੀਂ ਹੈ ਰੋਜ਼ ਗਾਰਡਨ ਦੇ ਵਿੱਚ। ਜੇ ਇਹੋ ਜਿਹਾ ਕੁਛ ਕਰਨਾ ਸੀ ਪਬਲਿਕ ਤਾਂ ਰੋਜ਼ ਗਾਰਡਨ ਦੇ ਵਿੱਚ ਨਹੀਂ, ਕਿਸੇ ਬਾਹਰ ਪਬਲਿਕ ਪਲੇਸ ਦੇ ਵਿੱਚ ਜਾਂ ਕਿਤੇ ਆਪਦੇ ਗਰਾਊਂਡ, ਸਟੇਡੀਅਮ ਜਾਂ ਕਿਤੇ ਹੋਰ ਇਹੋ ਜਿਹੀ ਜਗ੍ਹਾ 'ਤੇ, ਖੁੱਲ੍ਹੀ ਜਗ੍ਹਾ 'ਤੇ ਕਰ ਲੈਣਾ ਚਾਹੀਦਾ ਸੀਗਾ।
ਤੇ ਹੁਣ ਉਹਦੇ ਵਿੱਚ ਸਪਾਂਸਰ ਤੋਂ ਵੀ ਕਾਫੀ ਮੋਟੀ ਰਕਮ ਲਿੱਤੀ ਗਈ ਹੋਊਗੀ। ਕੁਛ ਕੁਛ ਸਟਾਲਾਂ ਵਾਲਿਆਂ ਨੇ ਦੱਸੇ ਸਾਡੇ ਤੋਂ ਸਮਾਨ ਲਿੱਤਾ ਗਿਆ, ਜਿਵੇਂ ਗਮਲੇ ਵਗੈਰਾ ਜਾਂ ਹੋਰ, ਤੇ ਉਹਨਾਂ ਤੋਂ ਕੈਸ਼ ਪੇਮੈਂਟਾਂ ਵੀ ਆਨਲਾਈਨ ਟ੍ਰਾਂਸਫਰ ਕਰਾਈ ਗਈਆਂ। ਤੇ ਜੇ ਪਾਰਟੀਸਪੇਟ ਵਾਲੇ ਬੱਚੇ ਸੀ, ਉਹਨਾਂ ਤੋਂ ਵੀ ਪਾਰਟੀਸਪੇਟ ਦੇ ਜਾਂ ਰਜਿਸਟ੍ਰੇਸ਼ਨ ਫੀਸ ਦੇ ਨਾਮ 'ਤੇ ਕੁਛ ਕਹਿੰਦੇ ਪੇਮੈਂਟ ਇਕੱਠੀ ਕੀਤੀ ਗਈ ਹੈ, ਆਨਲਾਈਨ ਪਵਾਈ ਗਈ ਹੈ, ਕੀਤੀ ਗਈ ਹੈ। ਉਹਦੇ ਲਈ ਮੈਂ ਆਰ ਟੀ ਬਾਕੀ ਇਹੀ ਪੁੱਛਿਆ ਵੀ ਕਿੰਨਾ ਫੰਡ ਤੁਹਾਨੂੰ ਸਪਾਂਸਰ ਨੇ ਦਿੱਤਾ ਹੋਇਆ, ਤੁਹਾਨੂੰ ਕਿੰਨਾ ਸਟਾਲ 'ਚੋਂ ਇਕੱਠਾ ਹੋਇਆ, ਕਿੰਨਾ ਪਾਰਟੀਸਪੇਟ ਕਰਨ ਵਾਲੇ ਤੋਂ ਇਕੱਠਾ ਹੋਇਆ, ਕਿੱਥੋਂ ਕਿੱਥੋਂ ਕੀ ਕੀ ਫੰਡ ਇਕੱਠਾ ਹੋਇਆ, ਤੁਹਾਨੂੰ ਕਿੰਨਾ ਕਿੰਨਾ ਫੰਡ ਕਿੱਥੋਂ ਮਿਲਿਆ ਤੇ ਕਿੱਥੇ ਕਿੱਥੇ ਤੁਹਾਡੇ ਵੱਲੋਂ ਖਰਚ ਕੀਤਾ ਗਿਆ ਇਹਦੇ ਵਿੱਚ, ਤੇ ਉਸ ਦੇ ਵਿੱਚ ਪ- ਨਗਰ ਨਿਗਮ ਨੇ ਕੀ ਕੀ ਫੈਸਿਲਿਟੀ ਦਿੱਤੀ ਗਈ ਸੀ, ਨਗਰ ਨਿਗਮ ਨੂੰ ਕਿੰਨਾ ਫੰਡ ਪ੍ਰਾਪਤ ਹੋਇਆ ਜਾਂ ਨਗਰ ਨਿਗਮ ਨੇ ਕਿੰਨਾ ਫੰਡ ਉਸ ਸੁਸਾਇਟੀ ਨੂੰ ਜਾਂ ਉਸ ਫ- ਬਠਿੰਡਾ ਫਲਾਵਰ ਫੈਸਟੀਵਲ ਦੇ ਲਈ ਯੂਜ਼ ਕੀਤਾ ਗਿਆ ਹੈ।
ਉਹ ਹਾਲ ਤੱਕ ਕੋਈ ਵੀ ਇਸ ਦੇ ਵਿੱਚ ਆਇਆ ਸਾਹਮਣੇ ਕੁਝ ਆਰਟੀਆਈ ਤੁਸੀਂ ਜਿਹੜੀ ਪਾਈ ਹੈ?
ਹਾਲੇ ਹੁਣ ਪਾਈਏ ਜੀ, ਦੇਖੋ ਜੇ ਦੇਣਗੇ ਤਾਂ ਬਹੁਤ ਕੁਝ ਸਾਹਮਣੇ ਆਉਣ ਦੀ ਉਮੀਦ ਹੈ, ਸਾਰਾ ਹੀ ਗੱਲ ਕਲੀਅਰ ਹੋ ਜਾਏਗੀ ਵੀ ਕੋ ਜਿੰਨਾ ਸਪਾਂਸਰਾਂ ਨੇ ਕਿੰਨਾ ਫੰਡ ਦਿੱਤਾ ਹੈ ਜਾਂ ਕੀ ਕੀ ਹਿਸਾਬ ਤੇ ਸਪਾਂਸਰਸ਼ਿਪ ਲਿੱਤੀ। ਕਾਫੀ ਜ਼ਿਆਦਾ ਮੈਨੂੰ ਲੱਗਦਾ ਦਸ ਤੋਂ ਵੀਹ ਸਪਾਂਸਰ ਉਹਦੇ ਵਿੱਚ ਹੈਗੇ ਸੀਗੇ ਤੇ ਬਾਕੀ ਸੱਤਰ ਤੋਂ ਅੱਸੀ ਸਟਾਲਾਂ ਤੋਂ ਵੀ ਪੇਮੈਂਟ ਲਿੱਤੀ ਗਈ ਹੈ ਕਾਫੀ ਉਹਦੇ ਵਿੱਚ। ਤੇ ਇਸ ਦੇ ਵਿੱਚ ਨਗਰ ਨਿਗਮ ਵੀ ਨਾਲ ਆਰਗੇਨਾਈਜ਼ ਕੀਤਾ ਨਗਰ ਨਿਗਮ ਨੇ, ਤਾਂ ਕਿ ਜ਼ਿਆਦਾ ਪੂਰਾ ਰਿਕਾਰਡ, ਪੂਰਾ ਡਾਟਾ, ਸਭ ਕੁਝ ਜੋ ਕੋਈ ਪੇਮੈਂਟ ਹੋਈ ਹੈ, ਕਲੈਕਸ਼ਨ ਹੋਈ ਹੈ, ਉਹ ਨਗਰ ਨਿਗਮ ਨੂੰ ਰਿਕਾਰਡ ਦੇਣਾ ਚਾਹੀਦਾ ਤੇ ਦੇਣਾ ਬਣਦਾ, ਕਿਉਂਕਿ ਇਹ ਨਗਰ ਨਿਗਮ ਇੱਕ ਸਰਕਾਰੀ ਨੁਮਾਇੰਦਾ ਉਹ ਹੈ, ਦਫ਼ਤਰ ਹੈ ਤੇ ਇਹਨੂੰ ਨਾਲ ਹੋ ਕੇ ਸੁਸਾਇਟੀ ਚੱਲਿਆ ਤਾਂ ਨਾਲ ਸਾਰਾ ਹਿਸਾਬ ਰੱਖਣਾ ਚਾਹੀਦਾ ਤੇ ਸਾਰਾ ਇਹਦਾ ਆਡਿਟ ਕਰਾਉਣਾ ਚਾਹੀਦਾ ਬਿਲਕੁਲ।